ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਜਿਸ ਤਰੀਕੇ ਨਾਲ ਹੁਣ ਇਹ ਪੂਰਾ ਸਿਆਸੀ ਮਾਹੌਲ ਬਣਿਆ ਹੋਇਆ, ਉਸ ਨੂੰ ਵੇਖਦਿਆਂ ਅਸੀਂ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਅਤੇ akali dal ਜੋ ਹੈ ਕੰਚਨਪ੍ਰੀਤ ਕੌਰ ਮਾਮਲੇ ਤੇ ਅਤੇ ਤਰਨ ਤਾਰਨ ਦੀ ਇਲੈਕਸ਼ਨ ਦੇ ਵਿੱਚ ਗੈਂਗਸਟਰਸ ਦੀ ਜੋ ਭੂਮਿਕਾ ਰਹੀ ਹੈ, ਇਸ ਮਾਮਲੇ ਦੇ ਉੱਪਰ ਲਗਾਤਾਰ ਇੱਕ ਦੂਜੇ ਦੇ ਸਾਹਮਣੇ ਆ ਗਏ ਨੇ। ਆਮ ਆਦਮੀ ਪਾਰਟੀ ਦੇ ਇੱਕ ਤੋਂ ਬਾਅਦ ਇੱਕ ਜਿਹੜੇ ਲੀਡਰ ਨੇ ਉਹ ਪ੍ਰੈਸ ਕਾਨਫਰੰਸ ਕਰਦੇ ਨੇ। ਉਧਰ ਨਾਲ ਹੀ ਜੇ ਅਸੀਂ ਗੱਲ ਕਰ ਲਈਏ akali dal ਦੇ ਵੀ, ਤਾਂ akali dal ਦੇ ਵੀ ਇੱਕ ਤੋਂ ਬਾਅਦ ਇੱਕ ਲੀਡਰ ਜਿਹੜੇ ਆ ਕਈ ਤਰ੍ਹਾਂ ਦੇ ਬਿਆਨ ਵੀ ਜਾਰੀ ਕਰ ਰਹੇ ਨੇ। ਸੋ ਇਹ ਦੋਵੇਂ ਹੀ ਧਿਰਾਂ ਦੀ ਜੇਕਰ ਅਸੀਂ ਗੱਲ ਕਰੀਏ, ਦੋਵੇਂ ਧਿਰਾਂ ਗੈਂਗਸਟਰਸ ਦੇ ਮੁੱਦੇ ਤੇ ਜਿਹੜੀ ਇਹ ਸਿਆਸੀ ਲੜਾਈ ਇੱਕ ਦੂਜੇ ਨਾਲ ਲੜਦੇ ਜਾਂ ਇੱਕ ਦੂਸਰੇ ਦੇ ਖਿਲਾਫ ਬਿਆਨ ਦਿੰਦੇ ਨਜ਼ਰ ਆ ਰਹੇ ਨੇ। ਇਹ ਕਿਸ ਰੂਪ ਦੇ ਵਿੱਚ ਅੱਗੇ ਵਧ ਰਹੀ ਹੈ ਤੇ ਇਸ ਦਾ ਅੰਜਾਮ ਕੀ ਨਜ਼ਰ ਆ ਰਿਹਾ ਹੈ?
ਦੇਖੋ ਬੀਬੀ ਕੰਚਨਪ੍ਰੀਤ ਕੌਰ ਦੇ ਮਾਮਲੇ ਤੇ akali dal ਔਰ punjab ਦੀ ਸੱਤਾ ਆਮ ਆਦਮੀ ਪਾਰਟੀ ਦੇ ਵਿਚਾਲੇ ਜਿਹੜੀ ਸਿਆਸੀ ਲੜਾਈ ਹੈ, ਉਹ ਪੂਰੀ ਤਰ੍ਹਾਂ ਨਾਲ ਭਖ ਗਈ ਹੈ। ਹਾਲਾਂਕਿ ਕਾਨੂੰਨੀ ਲੜਾਈ ਵੀ ਚੱਲ ਰਹੀ ਹੈ, ਕਾਨੂੰਨੀ ਲੜਾਈ ਦੇ ਵੀ ਬੜੇ ਦਿਲਚਸਪ ਪਹਿਲੂ ਨੇ। ਸੋ ਪੂਰੀ ਘਟਨਾ ਜਿਹੜੀ ਕੱਲ ਘਟਨਾਕ੍ਰਮ ਵਾਪਰਿਆ, ਪੂਰਾ ਅਦਾਲਤੀ ਪ੍ਰਕਿਰਿਆ ਜੋ ਹੋਈ, ਜੋ ਪੁਲਿਸ ਦੀ ਕਾਰਵਾਈ ਹੋਈ, ਇਹ ਸਮਝਣ ਵਾਲਾ ਮਾਮਲਾ ਹੈ। ਕੰਚਨਪ੍ਰੀਤ ਕੌਰ ਦਾ ਮਾਮਲਾ punjab ਦੀ ਸਿਆਸਤ ਵਿੱਚ ਇਸ ਵੇਲੇ ਸਭ ਤੋਂ ਵੱਡਾ ਮਾਮਲਾ ਬਣ ਗਿਆ। ਹੁਣ ਕੰਚਨਪ੍ਰੀਤ ਕੌਰ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਮਜੀਠਾ ਵਿਖੇ, ਜਿਹੜਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ, ਉਹ ਮਾਮਲਾ ਆਪਣੇ ਆਪ ਦੇ ਵਿੱਚ ਬੜਾ ਹੈਰਾਨੀਕੁੰਨ ਹੈ। 11 ਨਵੰਬਰ ਦੀ ਇੱਕ FIR ਦੱਸੀ ਜਾ ਰਹੀ ਹੈ, ਜਿਹਦੇ ਵਿੱਚ ਇੱਕ ਔਰਤ ਸ਼ਿਕਾਇਤ ਕਰਤਾ ਹੈ। punjabi tribune ਦੇ ਵਿੱਚ ਬਕਾਇਦਾ ਖਬਰ ਛਪੀ ਹੈ, ਉਹਦਾ ਨਾਮ ਹੈ ਇੱਕ ਔਰਤ ਦਾ। ਇਹ 29 ਤਰੀਕ ਦੀ punjabi tribune ਅਖਬਾਰ ਹੈ, ਉਹਦੇ ਵਿੱਚ ਲਿਖਿਆ ਗਿਆ ਹੈ ਕਿ ਪਿੰਡ ਪੱਧਰੀ ਕਲਾਂ ਦੀ ਗੁਰਮੀਤ ਕੌਰ ਨਾਂ ਦੀ ਇੱਕ ਔਰਤ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਕਿ 11 ਨਵੰਬਰ ਨੂੰ ਕਿਸੇ ਨਕਾਬਪੋਸ਼ ਵਿਅਕਤੀ ਨੇ ਉਸ ਦੇ ਕੰਨ ਤੇ ਮੋਬਾਈਲ ਫੋਨ ਲਾ ਕੇ ਜਿਸ ਵਿਅਕਤੀ ਨਾਲ ਗੱਲ ਕਰਾਈ, ਉਸਨੇ ਆਪਣਾ ਨਾਂ ਅੰਮ੍ਰਿਤਪਾਲ ਸਿੰਘ ਬਾਠ ਦੱਸਿਆ, ਮੀਆਂਪੁਰ ਵਾਸੀ, ਤੇ ਉਸ ਔਰਤ ਨੂੰ ਧਮਕੀ ਦੇ ਕੇ akali dal ਨੂੰ ਵੋਟ ਪਾਉਣ ਤੇ ਸਿੱਟੇ ਭੁਗਤਣ ਦੀ ਚੇਤਾਵਨੀ ਦਿੱਤੀ ਸੀ। ਸੋ ਜ਼ਿਲ੍ਹਾ ਪੁਲਿਸ ਅਧਿਕਾਰੀ ਤਾਂ ਇਸ ਮਾਮਲੇ 'ਚ ਨਹੀਂ ਬੋਲ ਰਹੇ, ਖਬਰ 'ਚ ਲਿਖਿਆ ਹੈ, ਪਰ ਇਹ ਤਸਵੀਰ ਸਾਫ਼ ਕੀਤੀ ਹੈ ਇਸ ਅਖਬਾਰ ਨੇ ਕਿ 11 ਨਵੰਬਰ ਦੀ ਜਿਹੜੀ ਇੱਕ ਅਣਪਛਾਤੇ ਲੋਕਾਂ ਦੇ ਖਿਲਾਫ FIR ਦਰਜ ਕੀਤੀ ਗਈ ਸੀ, ਕੰਚਨਪ੍ਰੀਤ ਕੌਰ ਨੂੰ ਉਸ FIR ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ।
ਜਿਸ ਨੂੰ ਕੱਲ ਭਾਵ 29 ਤਰੀਕ ਨੂੰ ਅਰਸ਼ਦੀਪ ਸਿੰਘ ਕਲੇਰ ਔਰ ਦਮਨਵੀਰ ਸਿੰਘ ਸੋਬਤੀ, ਜਿਹੜੇ ਕਿ ਵਕੀਲ ਨੇ shiromani akali dal ਨੇ, ਉਹਨਾਂ ਨੇ punjab ਅਤੇ haryana ਹਾਈ ਕੋਰਟ ਦੇ ਵਿੱਚ ਉਹ ਪਹੁੰਚ ਗਏ। ਉਹ ਕਹਿੰਦੇ ਕਿਉਂਕਿ 4 ਕੇਸਾਂ 'ਚ ਜ਼ਮਾਨਤ ਮਿਲੀ ਹੋਈ ਸੀ ਬੀਬੀ ਕੰਚਨਪ੍ਰੀਤ ਕੌਰ ਨੂੰ, ਔਰ ਜਦੋਂ ਉਹ ਖੁਦ ਜਾਂਚ ਲਈ ਪੇਸ਼ ਹੋਈ ਪੁਲਿਸ ਦੇ ਅੱਗੇ ਤੇ ਪੁਲਿਸ ਨੇ, ਤਰਨਤਾਰਨ ਦੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਝਬਾਲ ਔਰ ਮਜੀਠਾ ਦੀ ਪੁਲਿਸ ਪੂਰੀ ਸਰਗਰਮ ਰਹੀ ਉੱਥੇ। ਕਹਿੰਦੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ, ਤਰਨਤਾਰਨ ਦੀ ਪੁਲਿਸ ਨੇ, 11 ਨਵੰਬਰ ਵਾਲੀ FIR ਦੇ ਮਾਮਲੇ ਦੇ ਵਿੱਚ, ਜਿਹੜਾ ਕਿ ਬਣਦਾ ਨਹੀਂ ਹੈ ਕਿਉਂਕਿ ਇਹ ਓਪਨ FIR ਸੀ, ਕਿਉਂਕਿ ਜ਼ਮਾਨਤ ਮਿਲੀ ਸੀ, 4 FIR ਜਿਹੜੇ ਦਰਜ ਸੀ, ਇਹ ਪੰਜਵੀਂ FIR ਅਣਪਛਾਤੇ ਲੋਕਾਂ ਦੇ ਖਿਲਾਫ ਸੀ, ਉਹਦੇ ਵਿੱਚ BNS ਦੀ ਧਾਰਾ ਜੋੜ ਕੇ ਉਹਨਾਂ ਨੇ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕੀਤਾ, ਜੋ ਕਿ ਸਹੀ ਨਹੀਂ ਹੈ। ਔਰ ਕੱਲ ਤਰਨਤਾਰਨ ਕੱਲ ਪੇਸ਼ ਕੀਤਾ ਜਾਣਾ ਸੀ ਅਦਾਲਤ ਦੇ ਵਿੱਚ ਕੰਚਨਪ੍ਰੀਤ ਕੌਰ ਨੂੰ, ਔਰ ਉੱਥੇ ਬੜਾ ਇੱਕ ਨਵੀਂ ਤਰ੍ਹਾਂ ਦਾ ਮਾਹੌਲ ਬਣ ਗਿਆ। ਪੁਲਿਸ ਇੱਕ ਔਰਤ ਨੂੰ ਪੇਸ਼ ਕਰਦੀ ਹੈ ਜਿਹਦਾ ਮੂੰਹ ਢਕਿਆ ਹੁੰਦਾ ਹੈ। ਗੱਲ ਇਹ ਫੈਲ ਜਾਂਦੀ ਹੈ ਕਿ ਉਹ ਕੰਚਨਪ੍ਰੀਤ ਕੌਰ ਹੈ, ਜਦਕਿ ਉਹ ਕੰਚਨਪ੍ਰੀਤ ਕੌਰ ਨਹੀਂ ਸੀ। ਕੰਚਨਪ੍ਰੀਤ ਕੌਰ ਨੂੰ ਕਹਿੰਦੇ ਪੁਲਿਸ ਨੇ ਚੁੱਪ ਚਪੀਤੇ ਦੂਜੇ ਪਾਸਿਓਂ ਅਦਾਲਤ ਦੇ ਵਿੱਚ ਦਾਖਲ ਕਰਾਤਾ। ਆਮ ਤੌਰ ਤੇ ਪੁਲਿਸ ਇਸ ਤਰ੍ਹਾਂ ਕਰਦੀ ਹੈ ਕਿਉਂਕਿ ਜਦੋਂ ਵੀ ਕੋਈ ਕੇਸ ਵੱਡਾ ਹੋ ਜਾਂਦਾ ਹੈ ਤੇ ਕਿਸੇ ਵੀ ਮੁਲਜ਼ਮ ਨੂੰ ਅਗਰ ਪੇਸ਼ ਕੀਤਾ ਜਾਂਦਾ ਹੈ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੀਡੀਆ ਰਿਪੋਰਟਿੰਗ ਕਰਨ ਦੇ ਲਈ ਪਹੁੰਚਦਾ ਹੈ। ਸੋ ਕੱਲ ਜਦੋਂ ਇੱਕ ਔਰਤ ਨੂੰ ਪੇਸ਼ ਕੀਤਾ ਗਿਆ ਪੁਲਿਸ ਵੱਲੋਂ ਅਦਾਲਤ 'ਚ, ਤਾਂ ਉਸ ਦਾ ਮੂੰਹ ਸਿਰ ਢਕਿਆ ਹੋਇਆ ਸੀ ਕੱਪੜਿਆਂ ਨਾਲ, ਤੇ ਸਭ ਨੂੰ ਇਹ ਲੱਗਿਆ ਕਿ ਇਹ ਕੰਚਨਪ੍ਰੀਤ ਕੌਰ ਹੈ, ਜਦਕਿ ਉਹ ਕੰਚਨਪ੍ਰੀਤ ਕੌਰ ਨਹੀਂ ਸੀ। ਸੋ ਇਹਦੇ ਉੱਪਰ ਵੀ ਖੂਬ ਰੌਲਾ ਰੱਪਾ ਕੱਲ ਮਚਦਾ ਰਿਹਾ। ਹੁਣ ਸਵਾਲ ਇਹ ਹੈ ਕਿ ਕੱਲ ਜਦੋਂ akali dal ਦੇ ਵਕੀਲ ਹਾਈ ਕੋਰਟ ਗਏ ਤੇ ਹਾਈ ਕੋਰਟ ਦੇ ਵਿੱਚੋਂ ਇਹ ਗੱਲ ਕੀਤੀ ਗਈ ਕਿ ਕੰਚਨਪ੍ਰੀਤ ਕੌਰ ਦੇ ਮਾਮਲੇ ਦੇ ਵਿੱਚ ਰਾਤ ਨੂੰ 8 ਵਜੇ ਸੁਣਵਾਈ ਕੀਤੀ ਜਾਵੇ ਔਰ ਤਦ ਤੱਕ ਕੰਚਨਪ੍ਰੀਤ ਕੌਰ ਨੂੰ ਪੁਲਿਸ ਰਿਮਾਂਡ ਨਾ ਦਿੱਤਾ ਜਾਵੇ, ਉਹ ਜੱਜ ਦੀ ਕਸਟਡੀ ਦੇ ਵਿੱਚ ਰਹੇਗੀ। ਔਰ ਅਰਸ਼ਦੀਪ ਸਿੰਘ ਕਲੇਰ ਜਿਹੜੇ ਵਕੀਲ ਨੇ shiromani akali dal ਦੇ, ਉਹਨਾਂ ਦਾ ਪੱਖ ਇੱਕ ਸੁਣਨਾ ਬਹੁਤ ਮਹੱਤਵਪੂਰਨ ਹੈ, ਜਿਹਦੇ ਵਿੱਚ ਉਹ ਦੱਸਦੇ ਨੇ ਕਿ ਕੰਚਨਪ੍ਰੀਤ ਕੌਰ ਨੂੰ ਕਿਵੇਂ ਗ੍ਰਿਫਤਾਰ ਕੀਤਾ ਗਿਆ। ਫਿਰ ਕੜੀ ਦਰ ਕੜੀ ਇਸ ਮਾਮਲੇ ਦੀਆਂ ਬਹੁਤ ਅਹਿਮ ਪਰਤਾਂ ਨੇ। ਰਾਤ ਨੂੰ 8 ਵਜੇ ਸੁਣਵਾਈ ਹੋਣੀ ਸੀ, 9 ਵਜੇ ਤੱਕ ਸੁਣਵਾਈ ਨਹੀਂ ਸ਼ੁਰੂ ਹੋ ਸਕੀ ਸੀ। ਪੂਰਾ ਮਾਮਲਾ ਕੀ ਹੈ, ਇੱਕ ਬਾਈਟ ਸੁਣ ਲਈਏ, ਪਹਿਲਾਂ ਗੱਲ ਸੁਣ ਲਈਏ ਐਡਵੋਕੇਟ ਅਰਸ਼ਦੀਪ ਕਲੇਰ ਹੋਣਾ ਦੀ, ਜਿਹੜੇ shiromani akali dal ਦੇ ਵਕੀਲ ਨੇ।
ਚਾਰ ਕੇਸਾਂ 'ਚ ਬੇਲ ਤੋਂ ਬਾਅਦ ਕੱਲ ਜਦੋਂ ਮਜੀਠੇ ਕੋਰਟ ਦੇ ਹੁਕਮਾਂ ਤੇ ਕੰਚਨਪ੍ਰੀਤ ਨੇ ਇਨਵੈਸਟੀਗੇਸ਼ਨ ਜੁਆਇਨ ਕੀਤੀ ਤਾਂ ਇੱਕ ਨਵਾਂ ਪਰਚਾ, ਇੱਕ 208 ਨੰਬਰ FIR ਹੈ, ਜਿਹੜੀ FIR 11 ਨਵੰਬਰ ਨੂੰ ਦਰਜ ਕੀਤੀ ਗਈ। 11 ਨਵੰਬਰ ਕਿਦਨ? ਜਿੱਦਣ punjab ਦੇ ਵਿੱਚ ਚੋਣਾਂ ਹੋ ਰਹੀਆਂ ਸੀ, ਜਿੱਦਣ ਹਾਰ ਦੀ ਬੁਖਲਾਹਟ ਸੀ। ਉਹਦੇ 'ਚ ਕੰਚਨਪ੍ਰੀਤ ਤਾਂ ਮੁਲਜ਼ਮ ਹੈ ਨਹੀਂ ਸੀ।
ਉਹ ਤਾਂ ਕੋਈ ਧਮਕੀ ਦਾ ਮਾਮਲਾ ਸੀ ਜਿੱਥੇ ਕਿਹਾ ਜੀ ਕਿਸੇ ਬੰਦੇ ਨੇ ਧਮਕੀ ਦਿੱਤੀ ਹੈ ਤੇ ਜਿਹਨੇ ਫੋਨ ਕੰਨ ਨੂੰ ਲਾਇਆ ਉਹ ਵੀ ਬੰਦਾ, ਨਾ ਤਾਂ ਉਹ 'ਚ ਕਿਸੇ ਲੇਡੀ ਦਾ ਜ਼ਿਕਰ ਹੈ। ਅਣਪਛਾਤੇ ਬੰਦੇ ਉਸ FIR 'ਚ ਰੱਖੇ ਗਏ ਤੇ ਉਸ FIR ਦੇ ਵਿੱਚ ਜਦੋਂ ਬਾਕੀ FIRਾਂ 'ਚ ਬੇਲ ਮਿਲ ਗਈ ਤਾਂ ਕੰਚਨਪ੍ਰੀਤ ਨੂੰ ਕੱਲ ਸਿਰਫ ਤੇ ਸਿਰਫ ਈਗੋ ਸੈਟੀਸਫਾਈ ਕਰਨ ਦੇ ਲਈ, ਮੁੱਖ ਮੰਤਰੀ ਦੀ, ਪੁਲਿਸ ਦੀ ਈਗੋ ਸੈਟੀਸਫਾਈ ਕਰਨ ਦੇ ਲਈ ਇੱਕ ਜਿਮਨੀ ਲਿਖੀ ਜਾਂਦੀ ਹੈ, ਜਿਹੜੀ ਕਿ ਗਰਾਊਂਡਸ ਆਫ ਅਰੈਸਟ ਦਿੱਤੀਆਂ ਨੇ।
ਹੁਣ ਇਹ ਤਾਂ ਸੀਗੀ ਅਰਸ਼ਦੀਪ ਸਿੰਘ ਕਲੇਰ ਜਿਨ੍ਹਾਂ ਨੇ ਪੂਰੀ ਕਹਾਣੀ ਦੱਸੀ ਹੈ। ਹੁਣ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਵੀ ਬਹੁਤ ਜ਼ਰੂਰੀ ਹੈ। ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ kuldeep ਧਾਲੀਵਾਲ। kuldeep ਧਾਲੀਵਾਲ ਇਹ ਦਾਅਵਾ ਕਰਦੇ ਨੇ ਕਿ shiromani Akali Dal ਨੇ ਜਿਸ ਬੀਬੀ ਨੂੰ ਟਿਕਟ ਦਿੱਤੀ ਸੀ ਉਹ ਗੈਂਗਸਟਰਾਂ ਦੇ ਪਰਿਵਾਰ ਚੋਂ ਹੈ। ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਬੀਬੀ ਕੰਚਨਪ੍ਰੀਤ ਕੌਰ ਦਾ ਜਿਹੜਾ ਪਤੀ ਹੈ ਉਹ ਕੈਨੇਡਾ 'ਚ ਬੈਠ ਕੇ ਜਾਂ ਕਿਸੇ ਹੋਰ ਮੁਲਕ ਤੋਂ ਜਾਂ ਉਹਦੇ ਸਾਥੀ, ਕੰਚਨਪ੍ਰੀਤ ਕੌਰ ਦੇ ਪਤੀ ਦੇ ਸਾਥੀ, ਹਾਲਾਂਕਿ ਇਹ ਕਿਤੇ ਵੀ ਦਾਅਵਾ ਨਹੀਂ ਆਇਆ ਕੰਚਨਪ੍ਰੀਤ ਕੌਰ ਵੱਲੋਂ ਕਿ ਉਸ ਦਾ ਪਤੀ ਕੌਣ ਹੈ, ਉਸ ਦਾ ਨਾਮ ਹਜੇ ਆਪਣੇ ਡਾਕੂਮੈਂਟ 'ਚ ਵੀ ਕਹਿੰਦੇ ਉਹਨੇ ਨਹੀਂ ਦਿੱਤਾ ਸੀ ਜਿਹੜੇ ਇਲੈਕਸ਼ਨ ਕਾਗਜ਼ ਦਾਖਲ ਕਰਨ ਵੇਲੇ ਦਿੱਤੇ ਸੀ। ਹਾਲਾਂਕਿ ਇਹਦੇ ਤੇ ਕਲੈਰਿਟੀ ਨਹੀਂ ਹੈ, ਪਰ ਇਹ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਚੱਲੀਆਂ ਕਿ ਕੰਚਨਪ੍ਰੀਤ ਕੌਰ ਨੇ ਖੁਦ ਨੂੰ ਇਹ ਨਹੀਂ ਦੱਸਿਆ ਕਿ ਉਸ ਦਾ ਪਤੀ ਕੌਣ ਹੈ, ਪਰ ਦਾਅਵੇ ਇਹ ਕੀਤੇ ਜਾ ਰਹੇ ਨੇ ਕਿ ਉਸ ਦਾ ਪਤੀ ਅੰਮ੍ਰਿਤਪਾਲ ਸਿੰਘ ਬਾਠ ਹੈ, ਜਿਹੜਾ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਲੋੜੀਂਦਾ ਹੈ punjab ਦੀ ਪੁਲਿਸ ਨੂੰ, ਔਰ ਵਿਰੋਧੀਆਂ ਦਾ ਦਾਅਵਾ ਹੈ, ਇਲਜ਼ਾਮ ਹੈ ਕਿ ਉਹ ਗੈਂਗਸਟਰ ਹੈ, ਔਰ ਇਹ ਇਲਜ਼ਾਮ ਲਾਏ ਜਾ ਰਹੇ ਨੇ ਕਿ ਗੈਂਗਸਟਰ ਦੇ ਪਰਿਵਾਰ ਚੋਂ akali dal ਨੇ ਟਿਕਟ ਦਿੱਤੀ। ਔਰ kuldeep ਸਿੰਘ ਧਾਲੀਵਾਲ ਨੇ ਬਹੁਤ ਵੱਡੇ ਇਲਜ਼ਾਮ ਇਸ ਮਾਮਲੇ ਦੇ ਵਿੱਚ ਲਾਏ ਨੇ। ਪਰ ਸਭ ਤੋਂ ਪਹਿਲਾਂ ਉਹ ਕਹਿੰਦੇ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਬਾਠ ਹੈ ਜਾਂ ਉਸ ਦੇ ਜਿਹੜੇ ਹੋਰ ਸਾਥੀ ਨੇ ਉਹਨਾਂ ਦੇ ਉੱਤੇ ਬਹੁਤ ਵੱਡੀ ਗਿਣਤੀ 'ਚ ਕੇਸ ਦਰਜ ਹੈ। ਇੱਕ ਬਿਆਨ ਹੈ kuldeep ਸਿੰਘ ਧਾਲੀਵਾਲ ਦਾ ਜਿਹਦੇ ਵਿੱਚ ਉਹ ਜ਼ਿਕਰ ਕਰਦੇ ਨੇ ਕਿ ਬਹੁਤ ਸਾਰੇ ਪਰਚੇ ਨੇ ਔਰ ਉਹ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਦਾ ਵੀ ਦਾਅਵਾ ਕਰਦੇ ਨੇ।
ਇਹ ਘੱਟੋ ਘੱਟ ਮਤਲਬ ਜਿਹੜੀਆਂ ਸਰ ਇਹ 30 ਦੇ ਖਿਲਾਫ ਕਰੀਬ FIR ਦਰਜ ਹੋਈਆਂ, 30 ਦੇ ਕਰੀਬ, ਉਹ 30 ਦੇ ਕਰੀਬ ਬੰਦੇ ਦੇ ਖਿਲਾਫ ਪਰਚੇ ਦਰਜ ਹੋਏ। ਇਹਨਾਂ ਚੋਂ ਕੁਝ ਹੋ ਸਕਦਾ ਬਰੀ ਹੋ ਗਏ ਹੋਣ, ਕਿਉਂਕਿ ਲੋਕਾਂ ਨੂੰ ਡਰਾ ਦਿੰਦੇ, ਗਵਾਹੀਆਂ ਤੇ ਨਹੀਂ ਜਾਣ ਦਿੰਦੇ। ਪਰ ਜਿਹੜੇ ਪਰਚੇ ਦਰਜ ਹੋਏ ਮੈਂ ਤੁਹਾਨੂੰ ਉਹ ਦੱਸੇ। ਆਪਾਂ ਕੀ ਚਾਹੁੰਦੇ ਹਾਂ? punjab ਨੂੰ ਬਰਬਾਦ ਕਰਨਾ ਚਾਹੁੰਦੇ ਹਾਂ?
ਆਪਾਂ punjab ਦਾ ਸੱਤਿਆਨਾਸ਼ ਕਰਨਾ ਚਾਹੁੰਦੇ ਹਾਂ। ਇਹ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਰ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਇਹ ਇੰਨਾ ਛੋਟਾ ਮਾਮਲਾ ਨਹੀਂਗਾ, ਨਾ ਕੋਈ ਉਹ ਧੀਆਂ ਵਾਲਾ ਜਾਂ ਮਾਵਾਂ ਵਾਲਾ ਮਸਲਾ ਨਹੀਂਗਾ। ਇਹ punjab ਦੇ ਅਮਨ ਕਾਨੂੰਨ ਦੀ ਸਥਿਤੀ ਨਾਲ ਜੁੜਿਆ ਮਸਲਾ, ਇਹ punjab ਦੇ ਇੱਕ ਗੈਂਗਸਟਰ ਦੀ ਪਤਨੀ ਨਾਲ ਜੁੜਿਆ ਮਸਲਾ। ਮੈਂ ਇਸ ਕਰਕੇ ਤੁਹਾਨੂੰ ਸੱਦਿਆ।
ਸੋ kuldeep singh ਧਾਲੀਵਾਲ ਦਾ ਅਸੀਂ ਬਿਆਨ ਸੁਣਿਆ, ਜਿਹਦੇ ਵਿੱਚ ਉਹ ਪ੍ਰੈਸ ਕਾਨਫਰੰਸ ਕਰਕੇ FIR ਦੱਸ ਰਹੇ ਨੇ ਕਿ ਕਿੰਨੇ FIR ਦਰਜ ਨੇ। ਸੋ ਇਹ kuldeep singh ਧਾਲੀਵਾਲ ਦਾ ਮਹੱਤਵਪੂਰਨ ਬਿਆਨ ਹੈ। ਅਸਲ 'ਚ ਆਮ ਆਦਮੀ ਪਾਰਟੀ ਹਮਲਾਵਰ ਹੈ, ਕਿਉਂਕਿ ਕੰਚਨਪ੍ਰੀਤ ਕੌਰ ਦੇ ਮਾਮਲੇ ਦੇ ਵਿੱਚ akali dal ਖੁੱਲ੍ਹ ਕੇ ਆ ਗਿਆ। Akali dal ਨੇ ਕੱਲ੍ਹ, akali dal ਦੇ ਵਰਕਰਾਂ ਨੇ ਇੱਕ ਮਾਰਚ ਵੀ ਕੱਢਿਆ। ਕੰਚਨਪ੍ਰੀਤ ਕੌਰ ਦੇ ਹੱਕ ਦੇ ਵਿੱਚ ਇੱਕ ਰੋਸ ਮਾਰਚ ਕੱਢਿਆ ਗਿਆ ਔਰ akali dal ਕੰਚਨਪ੍ਰੀਤ ਕੌਰ ਬਾਰੇ ਕਹਿ ਰਿਹਾ ਹੈ ਕਿ punjab ਦੀ ਧੀ ਤੇ ਪਰਚਾ ਦੇ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚੰਗਾ ਕੰਮ ਨਹੀਂ ਕੀਤਾ, ਭਾਵੇਂ ਵਿਰਸਾ ਸਿੰਘ ਵਲਟੋਹਾ ਹੈ, ਭਾਵੇਂ sukhbir singh badal ਦੀਆਂ ਸੋਸ਼ਲ ਮੀਡੀਆ ਦੀਆਂ ਪੋਸਟਾਂ ਨੇ। ਸੋ akali dal ਕੰਚਨਪ੍ਰੀਤ ਕੌਰ ਦੇ ਨਾਲ ਆ ਕੇ ਖੜ੍ਹ ਗਿਆ ਪੂਰੇ ਦਾ ਪੂਰਾ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਭਾਵੇਂ ਬਲਤੇਜ ਸਿੰਘ ਪੰਨੂ ਨੇ, ਜਿਹੜੇ ਨਵੇਂ-ਨਵੇਂ ਜਨਰਲ ਸਕੱਤਰ ਬਣੇ ਨੇ, ਜਾਂ kuldeep singh ਧਾਲੀਵਾਲ ਨੇ, ਉਹਨਾਂ ਦਾ ਤਰਕ ਇਹ ਹੈ ਕਿ ਗੈਂਗਸਟਰ ਦੇ ਪਰਿਵਾਰ 'ਚ akali dal ਨੇ ਟਿਕਟ ਦਿੱਤੀ। ਇੱਕ ਤਰ੍ਹਾਂ ਨਾਲ sukhbir badal, ਜਿਹੜਾ ਉੱਥੇ ਆਜ਼ਾਦ ਗਰੁੱਪ ਸੀ, ਜਿਹਨੇ ਆਜ਼ਾਦ ਸਰਪੰਚੀ ਦੀਆਂ ਚੋਣਾਂ ਜਿੱਤੀਆਂ, ਉਹਨਾਂ ਨੂੰ sukhbir badal ਨੇ ਟਿਕਟ ਦਿੱਤੀ, ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ, ਔਰ ਕਿਤੇ ਨਾ ਕਿਤੇ ਗੈਂਗਸਟਰਾਂ ਦੀ ਮਦਦ ਲਈ ਲੋਕਾਂ ਨੂੰ ਉੱਥੇ ਟੈਲੀਫੋਨ ਦੇ ਜ਼ਰੀਏ ਧਮਕਾਇਆ ਗਿਆ। ਇਹ ਬਹੁਤ ਵੱਡੇ ਇਲਜ਼ਾਮ sukhbir badal ਤੇ ਲਗਾਤਾਰ ਆ ਰਹੇ ਨੇ, ਕਿਉਂਕਿ ਕੰਚਨਪ੍ਰੀਤ ਕੌਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਹੈ ਔਰ ਉਹਦੇ ਤੇ ਇਹ ਦਾਅਵੇ ਨੇ ਕਿ ਅੰਮ੍ਰਿਤਪਾਲ ਸਿੰਘ ਬਾਠ ਦੀ ਉਹ ਪਤਨੀ ਹੈ। ਅਸੀਂ ਇਹ ਪੁਸ਼ਟੀ ਨਹੀਂ ਕਰਦੇ ਕਿ ਉਹ ਅੰਮ੍ਰਿਤਪਾਲ ਸਿੰਘ ਬਾਠ ਦੀ ਪਤਨੀ ਹੈ ਜਾਂ ਨਹੀਂ, ਪਰ ਇਹ ਵਿਰੋਧੀਆਂ ਦੇ ਦਾਅਵੇ ਨੇ ਕਿ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਗਈ। ਇਸ ਕਰਕੇ kuldeep singh ਧਾਲੀਵਾਲ ਹੋਣ ਜਾਂ ਬਲਤੇਜ ਸਿੰਘ ਪੰਨੂ ਹੋਣ, ਉਹ ਕਹਿੰਦੇ akali dal ਨੇ ਗੈਂਗਸਟਰਾਂ ਦੀ ਵਰਤੋਂ ਕਰਕੇ ਧਮਕੀਆਂ ਦਵਾਈਆਂ ਹਲਕੇ 'ਚ ਲੋਕਾਂ ਨੂੰ, ਜਿਹਦੇ ਕਰਕੇ ਉਹਨਾਂ ਨੇ ਵੋਟ ਹਾਸਲ ਕੀਤੀ ਔਰ punjab 'ਚ ਕਿਸੇ ਵੀ ਕੀਮਤ ਤੇ ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਗੈਂਗਸਟਰਵਾਦ ਨਹੀਂ ਚੱਲਣ ਦੇਵਾਂਗੇ। ਕੱਲ੍ਹ ਦਾ bhagwant mann ਦਾ ਪ੍ਰੈਸ ਕਾਨਫਰੰਸ ਦੌਰਾਨ ਇੱਕ ਦਿੱਤਾ ਗਿਆ ਬਿਆਨ ਕਿ ਜੇ ਗੈਂਗਸਟਰ ਗੋਲੀਆਂ ਨਹੀਂ ਛੱਡਣਗੇ ਤੇ ਉਹਦਾ ਜਵਾਬ ਦਿੱਤਾ ਜਾਊਗਾ ਉਸੇ ਢੰਗ ਦੇ ਨਾਲ। ਸੋ bhagwant mann ਦਾ ਉਹ ਬਿਆਨ ਬੜਾ ਤਿੱਖਾ ਸੀ, ਜਿਹਨੇ ਸਿਆਸਤ ਵੀ ਭਖਾਈ ਹੈ ਔਰ bhagwant mann ਦੀ ਸਰਕਾਰ ਨਿੱਤ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਗੋਲੀਬਾਰੀ ਦੀਆਂ ਘਟਨਾਵਾਂ ਨੇ, ਉਹਨਾਂ ਨੂੰ ਨਿਬੇੜਨਾ ਚਾਹੁੰਦੀ ਹੈ ਬਰਾਬਰ ਦਾ ਐਕਸ਼ਨ ਕਰਕੇ। ਔਰ kuldeep singh ਧਾਲੀਵਾਲ ਦਾ ਇੱਕ ਹੋਰ ਬਿਆਨ ਹੈ, ਜਿਹੜੇ ਮੁੱਖ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ, sukhbir badal ਦੀ ਧਿਰ ਤੇ ਕਿਵੇਂ ਇਲਜ਼ਾਮ ਲਾਉਂਦੇ ਨੇ kuldeep singh ਧਾਲੀਵਾਲ, ਇਹਦੇ ਤੋਂ ਵੀ ਸਮਝ ਆ ਰਿਹਾ ਹੈ ਕਿ punjab ਦੇ ਵਿੱਚ ਰਾਜਨੀਤੀ ਇਸ ਵਕਤ ਕਿਹੜੀ ਦਿਸ਼ਾ 'ਚ ਅੱਗੇ ਵਧ ਰਹੀ ਹੈ। kuldeep ਧਾਲੀਵਾਲ ਦਾ ਇਹ ਬਿਆਨ ਸੁਣਨਾ ਵੀ ਬਹੁਤ ਮਹੱਤਵਪੂਰਨ ਹੈ।
ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਇੱਕ ਗੈਂਗਸਟਰ ਵੱਲੋਂ ਜਿਸ ਤਰ੍ਹਾਂ akali dal ਦੇ ਰਾਹੀਂ, akali dal ਜਿਹੜਾ sukhbir ਦਾ akali dal, ਬਹੁਤ akali dal ਨੇ punjab 'ਚ, akali dal ਜਿਹੜਾ ਆਪਣੀਆਂ ਗਲਤੀਆਂ ਦੇ ਕਰਕੇ punjab ਦੀ ਧਰਤੀ ਤੋਂ ਆਪਣੀ ਸਿਆਸੀ ਹੋਂਦ ਜਿਹੜੀ ਖਤਮ ਕਰ ਚੁੱਕਾ ਹੈ, ਉਹ ਨਾ ਕਦੀ ਦੁਬਾਰਾ ਉਹਨਾਂ ਦੀ ਹੋਂਦ punjab 'ਚ ਬਣੂਗੀ। Akali dal ਨੇ ਗੈਂਗਸਟਰ ਦਾ ਸਹਾਰਾ ਲਿਆ ਤੇ ਗੈਂਗਸਟਰ ਨੇ akali dal ਦਾ ਆਸਰਾ ਲਿਆ। ਦੋਵਾਂ ਨੇ ਆਸਰਾ ਲੈ ਕੇ, ਕਿਉਂਕਿ akali dal ਕੋਲ ਕੁਛ ਨਹੀਂ ਹੈ। Akali dal ਚਾਹੁੰਦਾ ਕਿ punjab ਦੇ ਵਿੱਚ ਮੈਂ ਗੈਂਗਸਟਰਾਂ ਦੇ ਰਾਹੀਂ ਦੁਬਾਰਾ ਆਪਣੇ ਪੈਰ ਲਾਵਾਂ। ਇਹ ਨਾ ਸੰਭਵ ਹੈ ਤੇ ਨਾ ਕਿਸੇ ਨੇ ਹੋਣ ਹੀ ਦੇਣਾ punjab ਦੀ ਧਰਤੀ ਦੇ ਉੱਤੇ। ਸਰ, ਜੇ ਕੋਈ ਚਾਹੇ ਕਿ ਅਸੀਂ punjab ਦੇ ਵਿੱਚ ਆਪਣੀ ਸਿਆਸੀ ਜ਼ਮੀਨ ਗੈਂਗਸਟਰਾਂ ਦੇ ਰਾਹੀਂ ਦੁਬਾਰਾ ਤਿਆਰ ਕਰੀਏ, ਨਾ punjab ਦੇ ਲੋਕ ਇਹ ਕਰਨ ਦੇਣਗੇ ਤੇ ਨਾ punjab ਦੇ ਵਿੱਚ punjab ਦੀ ਮੌਜੂਦਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰਨ ਦੇਊਗੀ।
Punjab ਦੇ ਵਿੱਚ ਮੈਂ ਅੱਜ ਫੇਰ ਕਹਿਣਾ ਚਾਹੁੰਦਾ, punjab ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ। ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ punjab ਦੀ ਲਾਅ ਐਂਡ ਆਰਡਰ ਨੂੰ ਜਾਂ punjab ਦੇ ਸੋਸ਼ਲ ਸਟਰਕਚਰ ਨੂੰ, ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ, ਤਾਂ ਗਲਤਫਹਿਮੀ 'ਚ ਹੈ। ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ। ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ, ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ, ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ। ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ punjab ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕੇ ਆ ਜੇ, ਕੋਈ ਸ਼ੂਟਰ ਆ ਜੇ, ਕੋਈ ਇੱਧਰੋਂ ਉੱਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ punjab ਦਾ ਅਮਨ ਚੈਨ ਭੰਗ ਕਰ ਦਾਂਗੇ, ਗਲਤਫਹਿਮੀ 'ਚ ਨੇ।
ਸੋ kuldeep ਧਾਲੀਵਾਲ ਦਾ ਕਹਿਣਾ ਹੈ ਕਿ akali dal ਗੈਂਗਸਟਰਾਂ ਰਾਹੀਂ ਆਪਣੀ ਖੋਈ ਹੋਈ ਸਿਆਸੀ ਜ਼ਮੀਨ ਬਚਾਉਣਾ ਚਾਹੁੰਦਾ ਹੈ ਤੇ punjab ਦੀ ਰਾਜਨੀਤੀ ਨੂੰ ਗੈਂਗਸਟਰਾਂ ਦੇ ਹਵਾਲੇ ਅਸੀਂ ਕਿਸੇ ਕੀਮਤ ਤੇ ਨਹੀਂ ਹੋਣ ਦੇਵਾਂਗੇ। ਉਹ ਕਹਿੰਦੇ ਕਾਨੂੰਨ ਅਨੁਸਾਰ ਕਾਰਵਾਈ ਹੋ ਰਹੀ ਹੈ ਤੇ ਅੱਗੋਂ ਵੀ ਹੋਵੇਗੀ। ਹੁਣ ਇੱਥੇ ਬੜਾ ਦਿਲਚਸਪ ਸਵਾਲ ਬਣਦਾ ਹੈ ਕਿ ਕੱਲ 8 ਵਜੇ ਸੁਣਵਾਈ ਹੋਣੀ ਸੀ ਬੀਬੀ ਕੰਚਨਪ੍ਰੀਤ ਕੌਰ ਦੇ ਮਾਮਲੇ ਦੇ ਵਿੱਚ, ਔਰ ਪਤਾ ਹੀ ਲੱਗਿਆ ਹੈ ਕਿ 9 ਵਜੇ ਤੱਕ ਕਾਰਵਾਈ ਨਹੀਂ ਸ਼ੁਰੂ ਹੋਈ। ਮੈਂ ਉਸ ਤੋਂ ਬਾਅਦ ਵੀ ਪਤਾ ਕਰਨ ਦੀ ਕੋਸ਼ਿਸ਼ ਕੀਤੀ। ਸੋ ਅਫੀਸ਼ੀਅਲ ਤੌਰ ਤੇ akali dal ਨੇ ਆਪਣੇ ਸੋਸ਼ਲ ਮੀਡੀਆ ਵਰਕਿਆਂ ਤੇ ਜਾਂ ਟਵਿੱਟਰ ਤੇ ਜਾਂ ਅਰਸ਼ਦੀਪ ਕਲੇਰ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਵਰਕੇ ਤੇ ਇਹ ਅਪਡੇਟ ਨਹੀਂ ਕੀਤਾ। ਹੁਣ ਕੱਲ 8 ਵਜੇ ਸੁਣਵਾਈ ਹੋਣੀ ਸੀ, ਅਦਾਲਤ ਨੇ ਕਿਹਾ ਸੀ ਕਿ ਜਦੋਂ ਤੱਕ ਨਹੀਂ ਪਹੁੰਚ ਜਾਂਦੇ ਅਰਸ਼ਦੀਪ ਸਿੰਘ ਕਲੇਰ ਔਰ ਦਮਨਜੋਤ ਹੋਣੀ, ਜਿਹੜੇ ਕਿ ਵਕੀਲ ਨੇ, ਜਿਹੜੇ ਦਮਨਦੀਪ ਸਿੰਘ ਸੋਬਤੀ, ਉਹ ਨਹੀਂ ਪਹੁੰਚ ਜਾਂਦੇ ਕੰਚਨਪ੍ਰੀਤ ਕੌਰ ਦੇ ਵਕੀਲ, ਉਦੋਂ ਤੱਕ ਜੱਜ ਦੀ ਕਸਟਡੀ 'ਚ ਕੰਚਨਪ੍ਰੀਤ ਕੌਰ ਨੂੰ ਰੱਖਿਆ ਜਾਵੇ। ਉਸ ਤੋਂ ਬਾਅਦ ਸੁਣਵਾਈ ਨਹੀਂ ਸ਼ੁਰੂ ਹੋਈ ਕਿਉਂਕਿ punjab ਸਰਕਾਰ ਦੀ ਧਿਰ ਸੀ ਜਿਹੜੀ, ਉਹਨਾਂ ਨੇ ਕਿਹਾ ਕਿ ਐਡਵੋਕੇਟ ਜਨਰਲ ਦੇ ਦਫ਼ਤਰ ਤੋਂ ਆਪਣੇ ਜਿਹੜੇ ਵਕੀਲਾਂ ਦੇ ਆਉਣ ਲਈ ਉਹਨਾਂ ਨੇ ਅਦਾਲਤ 'ਚ ਐਪਲੀਕੇਸ਼ਨ ਦਿੱਤੀ, ਐਡਵੋਕੇਟ ਜਨਰਲ ਦੇ ਦਫ਼ਤਰ ਤੋਂ ਆਪਣੇ ਵਕੀਲਾਂ ਦੇ ਆਉਣ ਲਈ ਸਰਕਾਰੀ ਧਿਰ ਨੇ, ਜਿਹਦੇ ਕਰਕੇ ਦੇਰ ਸ਼ਾਮ ਤੱਕ ਜਿਹੜੇ ਸਰਕਾਰੀ ਵਕੀਲ ਨੇ ਉਹ ਅਦਾਲਤ 'ਚ ਨਹੀਂ ਪਹੁੰਚੇ ਸੀ। ਸੋ ਰਾਤ 9 ਵਜੇ ਤੋਂ ਬਾਅਦ ਵੀ ਮਾਮਲੇ ਦੀ ਸੁਣਵਾਈ ਲਟਕਦੀ ਰਹੀ ਹੈ। ਹੁਣ ਰਾਤ 9 ਵਜੇ ਤੋਂ ਬਾਅਦ ਕੀ ਇਸ ਮਾਮਲੇ 'ਚ ਸੁਣਵਾਈ ਮੁਕੰਮਲ ਹੋਈ? ਇਸ ਵਕਤ ਲਗਭਗ ਸਵੇਰ ਦੇ 1 ਵੱਜ ਗਏ ਨੇ। ਸੋ ਸੋਸ਼ਲ ਮੀਡੀਆ ਦੇ ਵਰਕਿਆਂ ਤੇ ਇਹਨਾਂ ਧਿਰਾਂ ਨੇ, ਪੋਲੀਟੀਕਲ ਪਾਰਟੀਆਂ ਨੇ ਰਾਤ ਨੂੰ ਜੇ ਸੁਣਵਾਈ ਹੋਈ ਉਹਨੂੰ ਅਪਡੇਟ ਹਾਲੇ ਤੱਕ ਨਹੀਂ ਕੀਤਾ। ਹੋ ਸਕਦਾ ਅੱਜ ਤੜਕੇ ਸਵੇਰੇ ਸਵੇਰੇ ਇਹਨੂੰ ਜ਼ਰੂਰ ਅਪਡੇਟ ਕਰ ਦੇਣ ਕਿ ਕੰਚਨਪ੍ਰੀਤ ਕੌਰ ਨੂੰ ਪੁਲਿਸ ਰਿਮਾਂਡ ਤੇ ਦਿੱਤਾ ਗਿਆ ਹੈ ਜਾਂ ਕੰਚਨਪ੍ਰੀਤ ਕੌਰ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਗਿਆ ਹੈ ਜਾਂ ਕੰਚਨਪ੍ਰੀਤ ਕੌਰ ਨੂੰ ਛੱਡ ਦਿੱਤਾ ਗਿਆ ਹੈ, ਜਿਵੇਂ ਦੂਸਰੇ ਮਾਮਲਿਆਂ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਸੀ। ਸੋ ਇਹ ਅੱਜ ਜਿਵੇਂ ਜਿਵੇਂ ਸਵੇਰ ਚੜ੍ਹੇਗੀ ਕੰਚਨਪ੍ਰੀਤ ਕੌਰ ਦੇ ਮਾਮਲੇ ਦੇ ਵਿੱਚ ਅਸੀਂ ਅਪਡੇਟ ਜ਼ਰੂਰ ਸਾਂਝਾ ਕਰਾਂਗੇ, ਪਰ ਇਹ ਮਾਮਲਾ ਬਹੁਤ ਜ਼ਿਆਦਾ ਸਿਆਸੀ ਬਣ ਗਿਆ ਹੈ। ਸੋ ਅੱਜ ਔਰ ਕੱਲ ਅਦਾਲਤੀ ਕਾਰਵਾਈ ਕੀ ਰੁਖ ਲੈਂਦੀ ਹੈ, ਇਹਦੇ ਤੇ ਬਹੁਤ ਕੁਝ ਨਿਰਭਰ ਕਰਦਾ ਹੈ। ਔਰ ਇੱਕ ਗੱਲ ਜ਼ਰੂਰ ਤੈਅ ਹੈ ਕਿ ਆਉਂਦੇ ਦਿਨਾਂ 'ਚ akali dal ਔਰ ਆਮ ਆਦਮੀ ਪਾਰਟੀ ਦੇ ਵਿੱਚ ਭਾਵੇਂ ਗੈਂਗਸਟਰਵਾਦ ਦਾ ਮੁੱਦਾ ਹੈ, ਭਾਵੇਂ ਕੰਚਨਪ੍ਰੀਤ ਕੌਰ ਦਾ ਮੁੱਦਾ ਹੈ, ਆਮ ਆਦਮੀ ਪਾਰਟੀ ਇੱਕ ਤੋਂ ਬਾਅਦ ਇੱਕ ਨਵੇਂ-ਨਵੇਂ ਸਟੈਪ ਲੈ ਸਕਦੀ ਹੈ, ਜਿਸ ਤਰ੍ਹਾਂ ਦਾ ਰੁਖ ਆਮ ਆਦਮੀ ਪਾਰਟੀ ਦਾ, ਕਿਉਂਕਿ ਪੋਲੀਟੀਕਲ ਤੌਰ ਦੇ ਉੱਤੇ ਵੀ ਪਿਛਲੇ ਲੰਮੇ ਸਮੇਂ ਤੋਂ punjab ਦੇ ਵਿੱਚ ਇਹ ਇਲਜ਼ਾਮ ਆਮ ਆਦਮੀ ਪਾਰਟੀ ਤੇ ਲੱਗਦੇ ਆ ਰਹੇ ਨੇ ਕਿ ਲਾਅ ਐਂਡ ਆਰਡਰ ਠੀਕ ਨਹੀਂ ਹੈ, ਗੈਂਗਸਟਰਵਾਦ ਨਾਲ ਜੁੜੀਆਂ ਘਟਨਾਵਾਂ ਬਹੁਤ ਵੱਧ ਗਈਆਂ ਨੇ, ਜਦਕਿ ਆਮ ਆਦਮੀ ਪਾਰਟੀ ਲਗਾਤਾਰ ਇਹ ਕਹਿੰਦੀ ਰਹੀ ਹੈ ਕਿ ਕਾਂਗਰਸ ਔਰ akali dal ਦੇ ਰਾਜ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕਤਲੋ ਗੈਰਤ ਦੀਆਂ ਘਟਨਾਵਾਂ ਵਧੀਆਂ ਨੇ, ਜਿਨ੍ਹਾਂ ਨੂੰ ਗੈਂਗਸਟਰਵਾਦ ਨਾਲ ਜੋੜਿਆ ਜਾ ਰਿਹਾ ਹੈ। ਆਮ ਆਦਮੀ ਪਾਰਟੀ ਦਾ ਦਾਅਵਾ ਹੈ ਕਿ ਕਾਂਗਰਸ ਔਰ ਅਕਾਲੀਆਂ ਨੇ ਗੈਂਗਸਟਰ ਪੈਦਾ ਕੀਤੇ ਨੇ। ਸੋ ਇਸ ਕਰਕੇ ਇਹ ਸੰਭਾਵਨਾ ਬਹੁਤ ਵੱਡੀ ਹੋ ਗਈ ਕਿ ਕਿਸੇ ਵੀ ਵੇਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਗੈਂਗਸਟਰਾਂ ਦੇ ਮਾਮਲੇ ਦੇ ਵਿੱਚ ਪੋਲੀਟੀਕਲ ਸਾਂਝ ਦੀ ਜਾਂ ਰਾਜਨੀਤੀ 'ਚ ਗੈਂਗਸਟਰਾਂ ਦੀ ਆਮਦ ਦੀ ਜਾਂ ਤਰਨ ਤਾਰਨ ਦੇ ਵਿੱਚ akali dal ਦੇ ਪ੍ਰਧਾਨ ਦੀ ਗੈਂਗਸਟਰਾਂ ਨਾਲ ਸਬੰਧਾਂ ਦੇ ਜਾਂਚ ਕਰਨ ਦੇ ਲਈ ਕਿਸੇ ਸਿੱਟ ਦਾ ਗਠਨ ਕਰ ਸਕਦੇ ਨੇ। ਔਰ ਅਗਰ ਅਜਿਹਾ ਹੁੰਦਾ ਤੇ ਰਾਜਨੀਤੀ, ਗੈਂਗਸਟਰਵਾਦ ਔਰ ਰਾਜਨੀਤੀ ਔਰ akali dal, ਇਹ ਮੁੱਦੇ ਬਹੁਤ ਵੱਡੇ ਹੋ ਜਾਣਗੇ। ਔਰ ਅਗਰ ਕੋਈ ਸਿੱਟ ਬਣਦੀ ਹੈ ਤੇ ਫਿਰ ਸਿਆਸਤ ਬਹੁਤ ਜ਼ਿਆਦਾ ਕੜੱਤਣ ਵਾਲੀ ਪੰਜਾਬ 'ਚ ਹੋ ਸਕਦੀ ਹੈ ਔਰ ਫਿਰ ਸਿਆਸੀ ਤੌਰ ਤੇ ਜਿਹੜਾ ਇੱਕ ਮੁੱਦਾ ਹੈ ਗੈਂਗਸਟਰਵਾਦ ਦਾ, ਉਹ ਪੰਜਾਬ 'ਚ ਬਹੁਤ ਵੱਡਾ ਮੁੱਦਾ ਬਣ ਸਕਦਾ ਹੈ 2027 ਦੀਆਂ ਚੋਣਾਂ ਤੋਂ ਪਹਿਲਾਂ। ਔਰ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਬਿਲਕੁਲ sukhbir badal ਤੇ ਹਾਵੀ ਰਹਿਣਾ ਚਾਹੁੰਦੇ ਨੇ। ਜਿਸ ਤਰ੍ਹਾਂ ਦੀ ਰਾਜਨੀਤੀ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖੀ ਹੈ, ਜਿਵੇਂ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਨੇ ਔਰ ਉਹ ਜ਼ਮਾਨਤ ਲਈ ਲੜਾਈ ਲੜ ਰਹੇ ਨੇ, ਔਰ ਜਿਵੇਂ ਕੰਚਨਪ੍ਰੀਤ ਕੌਰ ਤੇ ਹੁਣ ਕੇਸ ਦਰਜ ਕੀਤੇ ਗਏ ਨੇ, ਸੋ ਅਗਰ sukhbir ਦੇ ਆਲੇ ਦੁਆਲੇ ਵੀ ਸਿੱਟ ਦੀ ਜਾਂਚ ਬਿਠਾਈ ਜਾਂਦੀ ਹੈ ਤੇ ਫਿਰ akali ਪ੍ਰਧਾਨ ਦੀਆਂ ਦਿੱਕਤਾਂ ਬਹੁਤ ਵੱਧ ਸਕਦੀਆਂ ਨੇ, ਕਿਉਂਕਿ ਅਗਰ ਕੰਚਨਪ੍ਰੀਤ ਕੌਰ ਦੇ ਮਾਮਲੇ ਦੇ ਵਿੱਚ ਵਿਦੇਸ਼ ਵਿੱਚ ਬੈਠੇ ਜਿਹੜੇ ਇਲਜ਼ਾਮ ਲੱਗਦੇ ਨੇ ਅੰਮ੍ਰਿਤਪਾਲ ਸਿੰਘ ਬਾਠ, ਅਗਰ ਕੋਈ ਐਵੀਡੈਂਸ ਪੁਲਿਸ ਸਾਬਤ ਕਰਨ 'ਚ ਕਾਮਯਾਬ ਹੋਈ ਤੇ ਉਹਦੇ ਨਾਲ akali ਪ੍ਰਧਾਨ ਦੀਆਂ ਦਿੱਕਤਾਂ ਵੀ ਵੱਧ ਸਕਦੀਆਂ ਨੇ। ਹਾਲਾਂਕਿ ਮੈਂ ਅੰਮ੍ਰਿਤਪਾਲ ਸਿੰਘ ਬਾਠ ਉਹਨਾਂ ਦੀਆਂ ਕੁਝ ਵੀਡੀਓ ਸੋਸ਼ਲ ਮੀਡੀਆ ਤੇ ਦੇਖੀਆਂ ਸੀ, ਜਿਹਦੇ ਵਿੱਚ ਉਹ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਉਹਨਾਂ ਨੂੰ ਜਾਣ ਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ। ਪੁਰਾਣੀਆਂ, ਤਾਜ਼ੇ ਮਾਮਲੇ 'ਚ ਨਹੀਂ ਉਹਨਾਂ ਦੀਆਂ ਵੀਡੀਓ, ਪੁਰਾਣੇ ਮਾਮਲੇ 'ਚ ਇੱਕ ਸਾਲ ਸਵਾ ਸਾਲ ਪੁਰਾਣੀਆਂ ਉਹਨਾਂ ਦੀਆਂ ਵੀਡੀਓ, ਜਿਹਦੇ ਵਿੱਚ ਉਹ ਬਹੁਤ ਸਾਰੇ ਜਿਹੜੇ ਮਾਮਲੇ ਤਰਨ ਤਾਰਨ ਇਲਾਕੇ 'ਚ ਹੋਏ ਸੀ ਉਹਨਾਂ ਦੇ ਲਈ ਉਹ ਆਪਣੇ ਆਪ ਨੂੰ ਨਿਰਦੋਸ਼ ਕਹਿ ਰਿਹਾ ਸੀ ਅੰਮ੍ਰਿਤਪਾਲ ਸਿੰਘ ਬਾਠ, ਜਿਹੜਾ ਨੌਜਵਾਨ ਸ਼ਾਇਦ ਉਹ ਜਰਮਨੀ ਜਾਂ ਕਿਸੇ ਕੈਨੇਡਾ ਜਾਂ ਕਿਸੇ ਹੋਰ ਮੁਲਕ ਦੇ ਵਿੱਚ ਬੈਠਾ। ਸੋ ਤਸਵੀਰ ਹੌਲੀ-ਹੌਲੀ ਸਾਫ਼ ਹੋਏਗੀ। ਇਹ ਮਾਮਲੇ ਹੌਲੀ-ਹੌਲੀ ਰਾਜਨੀਤੀ 'ਚ ਇਸ ਵਕਤ ਲਿਬੜੇ ਲੱਗ ਰਹੇ ਨੇ। ਹੌਲੀ-ਹੌਲੀ ਇਹ ਮਾਮਲੇ ਜਿੱਦਾਂ ਜਿੱਦਾਂ ਤਸਵੀਰ ਸਾਫ਼ ਹੋਏਗੀ ਤੇ ਹੋਰ ਜ਼ਿਆਦਾ ਚੰਗੀ ਤਰ੍ਹਾਂ ਸਾਨੂੰ ਸਮਝ ਆਉਣਗੇ ਕਿ politics ਔਰ ਇਸ ਤਰ੍ਹਾਂ ਦੇ ਮਾਮਲਿਆਂ ਦਾ ਆਪਸ 'ਚ ਸੰਬੰਧ ਕੀ ਹੈ, ਕੀ ਇਹ ਸੰਜੋਗ ਹੈ ਜਾਂ akali dal ਨੇ ਬਹੁਤ ਸੋਚੀ ਸਮਝੀ ਰਣਨੀਤੀ ਬਣਾਈ ਹੈ ਔਰ ਆਮ ਆਦਮੀ ਪਾਰਟੀ ਨੇ ਵੀ ਕੀ ਸੋਚੀ ਸਮਝੀ ਰਣਨੀਤੀ ਦੇ ਨਾਲ ਇਹ ਪੂਰੇ ਮਾਮਲੇ ਤੇ ਅੱਗੇ ਵਧਣ ਦਾ ਫੈਸਲਾ ਕੀਤਾ ਹੈ। ਬੜਾ ਦਿਲਚਸਪ ਰਹੂਗਾ ਦੇਖਣਾ।
ਡੱਲਾ ਜੀ, ਆਮ ਆਦਮੀ ਪਾਰਟੀ ਨੇ akali dal ਦੀ ਸਿਆਸਤ ਕੱਟਣ ਦੀ ਨਵੀਂ ਯੋਜਨਾ ਬਣਾਈ ਹੈ। ਜਿਵੇਂ sukhbir badal akali dal ਦਾਅਵਾ ਕਰਦੇ ਨੇ ਕਿ ਸਾਡੇ ਰਾਜ ਦੇ ਵਿੱਚ ਜੋ ਹੈ ਪੰਜਾਬ ਦਾ ਬਹੁਤ ਵੱਡਾ ਸੜਕੀ ਵਿਕਾਸ ਹੋਇਆ ਹੈ, ਉਸੇ ਤਰਜ਼ ਤੇ ਹੁਣ ਭਗਵੰਤ ਮਾਨ ਸਰਕਾਰ ਜੋ ਹੈ ਵੱਡਾ ਫੈਸਲਾ ਜੋ ਹੈ ਭਗਵੰਤ ਸਰਕਾਰ ਨੇ ਕਰ ਦਿੱਤਾ ਹੈ। ਪੰਜਾਬ ਵਿੱਚ 44,920 ਕਿਲੋਮੀਟਰ ਲੰਬੀਆਂ ਸੜਕਾਂ ਦੀ ਉਸਾਰੀ ਕਰਨ ਦਾ ਟੀਚਾ ਰੱਖਿਆ ਗਿਆ। ਜੇਕਰ 44,000 ਕਿਲੋਮੀਟਰ ਸੜਕਾਂ ਬਣ ਜਾਂਦੀਆਂ ਨੇ ਤਾਂ ਫਿਰ ਅਖੀਰ ਦੇ ਸਾਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਪੋਜੀਸ਼ਨ ਦੀ ਗੱਲ ਕਰ ਲਈਏ, ਪੋਲੀਟੀਕਲ ਤੌਰ ਤੇ ਅਸੀਂ ਦੇਖ ਲਈਏ, ਪੋਜੀਸ਼ਨ ਕਿਸ ਤਰ੍ਹਾਂ ਦੀ ਬਣਦੀ ਨਜ਼ਰ ਆ ਸਕਦੀ ਹੈ? 44,000 ਕਿਲੋਮੀਟਰ ਲੰਬੀਆਂ ਸੜਕਾਂ ਅਗਰ ਉਹ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਇੱਕ ਪਾਸੇ akali dal ਦਾ ਦਾਅਵਾ ਤੇ ਇੱਕ ਪਾਸੇ ਭਗਵੰਤ ਮਾਨ ਦੀ ਸਰਕਾਰ 2027 ਤੋਂ ਪਹਿਲਾਂ ਜਿਹੜੀ ਇਹ ਯੋਜਨਾ ਦੀ ਗੱਲ ਕੀਤੀ ਜਾ ਰਹੀ ਹੈ, ਸੋ ਇਸ ਉੱਪਰ ਗੱਲ ਜ਼ਰੂਰ ਸਾਂਝੀ ਕਰਿਓ ਕਿ ਕਿੰਨਾ ਕੁ ਫਰਕ ਪੈ ਸਕਦਾ ਹੈ ਅਗਰ ਇਹ ਯੋਜਨਾ ਸਿਰੇ ਚੜ੍ਹ ਜਾਂਦੀ ਹੈ।
ਦੇਖੋ, 2027 ਤੋਂ ਪਹਿਲਾਂ ਪੂਰਾ 1 ਸਾਲ ਤੇ 3 ਕੁ ਮਹੀਨੇ ਰਹਿ ਗਏ ਨੇ ਔਰ ਭਗਵੰਤ ਮਾਨ ਇਸ ਵਕਤ ਫਰੰਟ ਫੁੱਟ ਤੇ ਖੇਡ ਰਹੇ ਨੇ। ਭਾਵ ਕਿ ਮੁੱਖ ਮੰਤਰੀ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਇਸ ਰਣਨੀਤੀ ਤੇ ਹੈ ਕਿ ਅਸੀਂ ਕਿਸੇ ਵੀ ਕੀਮਤ ਤੇ ਪੰਜਾਬ ਦੇ ਲੋਕਾਂ ਦੀ ਮਰਜ਼ੀ ਦੇ ਮੁਤਾਬਕ ਕੰਮ ਕਰਨੇ ਨੇ। ਔਰ ਹੁਣ ਏਜੰਡਾ ਜਿਹੜਾ ਆਮ ਆਦਮੀ ਪਾਰਟੀ ਦਾ ਔਰ ਸਿੱਧਾ ਸਿੱਧਾ ਇਨਫਰਾਸਟ੍ਰਕਚਰ ਨਾਲ ਜੁੜੇ ਮਾਮਲਿਆਂ ਦਾ ਹੈ, ਆਧਾਰਭੂਤ ਢਾਂਚੇ ਨਾਲ ਜੁੜੇ ਮਾਮਲਿਆਂ ਦਾ ਹੈ। ਹਾਲਾਂਕਿ ਕੱਲ੍ਹ ਇੱਕ ਬਹੁਤ ਵੱਡੀ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਵੱਲੋਂ ਕੀਤੀ ਗਈ ਔਰ ਪੰਜਾਬ 'ਚ ਹੁਣ ਤੱਕ ਦੇ ਇਤਿਹਾਸ 'ਚ ਸਭ ਤੋਂ ਵੱਡਾ ਰਿਕਾਰਡ ਤੋੜ ਕੰਮ ਕਰਨ ਦਾ ਐਲਾਨ ਕੀਤਾ ਗਿਆ। 44,920 ਕਿਲੋਮੀਟਰ ਲੰਬੀਆਂ ਸੜਕਾਂ ਦੀ ਉਸਾਰੀ ਕੀਤੀ ਜਾਣੀ ਹੈ। ਸੋ 44,920 ਕਿਲੋਮੀਟਰ, ਲਗਭਗ 45,000 ਕਿਲੋਮੀਟਰ ਲੰਬੀਆਂ ਸੜਕਾਂ ਪੰਜਾਬ 'ਚ। ਸੋ ਜੇ ਅਸੀਂ ਲੁਧਿਆਣੇ ਤੋਂ ਵੀ ਚੰਡੀਗੜ੍ਹ ਜਾਣਾ ਹੋਵੇ ਤੇ 80 ਕਿਲੋਮੀਟਰ ਹੈ, 80-82 ਕਿਲੋਮੀਟਰ ਹੈ। ਲੁਧਿਆਣੇ ਤੋਂ ਜਲੰਧਰ ਜਾਣਾ ਹੋਵੇ ਤੇ 60-62 ਕਿਲੋਮੀਟਰ ਹੈ। ਸੋ ਇੱਕ ਤਰ੍ਹਾਂ ਨਾਲ 45,000 ਕਿਲੋਮੀਟਰ ਸੜਕਾਂ, ਇਹਨਾਂ ਦੇ ਵਿੱਚ ਲਿੰਕ ਸੜਕਾਂ ਵੀ ਨੇ, ਵੱਡੀਆਂ ਸੜਕਾਂ ਵੀ ਨੇ, ਪਿੰਡਾਂ ਦੀਆਂ ਸੜਕਾਂ ਵੀ ਨੇ, ਮੰਡੀਆਂ ਨਾਲ ਕਨੈਕਟਡ ਸੜਕਾਂ ਵੀ ਨੇ। ਔਰ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਫੈਸਲਾ ਹੈ ਔਰ 16,000 ਕਰੋੜ ਤੋਂ ਜ਼ਿਆਦਾ ਦਾ ਪੈਸਾ ਇਹਦੇ ਲਈ ਰੱਖਿਆ ਗਿਆ। ਹਾਲਾਂਕਿ ਤਰਨ ਤਾਰਨ 'ਚ ਯੋਜਨਾ ਸ਼ੁਰੂ ਕੀਤੀ ਗਈ ਸੀ, ਜਿਸ ਤੋਂ ਬਾਅਦ ਸੜਕਾਂ ਬਣ ਵੀ ਰਹੀਆਂ ਨੇ। ਔਰ ਅਸੀਂ ਵੇਖ ਰਹੇ ਹਾਂ ਕਿ ਮੁੱਖ ਮੰਤਰੀ ਨੇ ਜਿਹੜੀ ਇੱਕ ਖਾਸ ਇੱਕ ਟੀਮ ਬਣਾਈ ਹੈ ਜਿਹੜੀ ਥਾਂ ਥਾਂ ਤੇ ਜਾ ਕੇ ਸੜਕਾਂ ਚੈੱਕ ਕਰਦੀ ਹੈ। ਅਗਰ ਕਿਤੇ ਸੜਕ 'ਚ ਕਮੀ ਹੋਵੇ ਤੇ ਠੇਕੇਦਾਰ ਦਾ ਟੈਂਡਰ ਰੱਦ ਕੀਤਾ ਜਾਂਦਾ ਹੈ ਜਾਂ ਸੜਕ ਨਵੇਂ ਸਿਰੇ ਤੋਂ ਬਣਾਉਣ ਦੀ ਗੱਲ ਕੀਤੀ ਜਾਂਦੀ ਹੈ। ਸੋ ਇਹ ਆਪਣੇ ਆਪ 'ਚ ਦਿਲਚਸਪ ਹੈ। ਔਰ ਕੱਲ੍ਹ ਮੁੱਖ ਮੰਤਰੀ ਨੇ ਜਿਹੜੀਆਂ ਗੱਲਾਂ ਕੀਤੀਆਂ ਕਿ ਪੰਚਾਇਤ ਅਗਰ ਐਨਓਸੀ ਨਹੀਂ ਦਿੰਦੀ, ਇੱਕ ਤਰ੍ਹਾਂ ਨਾਲ ਅਗਰ ਪੰਚਾਇਤ ਓਬਜੈਕਸ਼ਨ ਕਰਦੀ ਹੈ ਸੜਕ ਤੇ, ਤਦ ਤੱਕ ਠੇਕੇਦਾਰ ਨੂੰ ਪੈਸਾ ਨਹੀਂ ਦਿੱਤਾ ਜਾਣਾ। ਸੋ ਠੇਕੇਦਾਰਾਂ ਨੂੰ ਬੁਲਾ ਕੇ ਮੁੱਖ ਮੰਤਰੀ ਕਹਿੰਦੇ, ਮੈਂ ਉਹਨਾਂ ਨੂੰ ਦੱਸਿਆ ਵੀ ਹੈ ਸਾਰੀ ਗੱਲ ਕਿ ਸਾਨੂੰ ਇਸ ਤਰ੍ਹਾਂ ਦੀਆਂ ਸੜਕਾਂ ਚਾਹੀਦੀਆਂ ਨੇ ਜਿਨ੍ਹਾਂ ਨੂੰ ਘੱਟੋ ਘੱਟ 5 ਸਾਲ ਮੁਰੰਮਤ ਕਰਨ ਦੀ ਲੋੜ ਨਾ ਪਵੇ। ਹੁਣ sukhbir badal ਦਾ ਵੀ ਦਾਅਵਾ ਇਹ ਸੀ ਕਿ akali ਬੀਜੇਪੀ ਦੇ ਰਾਜ 'ਚ ਅਸੀਂ ਜਿਹੜੀਆਂ ਸੜਕਾਂ ਦਾ ਨੈਟਵਰਕ ਬਣਾਇਆ ਉਹ ਅੱਜ ਤੱਕ ਕਿਸੇ ਨੇ ਨਹੀਂ ਬਣਾਇਆ। ਔਰ ਆਮ ਆਦਮੀ ਪਾਰਟੀ ਔਰ ਭਗਵੰਤ ਮਾਨ ਉਸ ਸੜਕੀ ਨੈਟਵਰਕ ਤੋਂ ਵੀ ਵੱਡਾ ਸੜਕੀ ਨੈਟਵਰਕ ਬਣਾਉਣਾ ਚਾਹ ਰਹੇ ਨੇ। ਔਰ ਇਹ ਲੱਗਦਾ ਭਗਵੰਤ ਮਾਨ ਨੂੰ ਕਿ ਅਗਰ ਅਸੀਂ ਇਹ ਬਹੁਤ ਜਲਦ ਪੂਰੀ ਕਰਤੀ ਉਸਾਰੀ ਤੇ ਫਿਰ ਪੰਜਾਬ ਦੀ ਤਸਵੀਰ ਬਦਲੇਗੀ। ਸੋ ਇਹ ਆਪਣੇ ਆਪ ਦੇ ਵਿੱਚ ਗੱਲ ਵੱਡੀ ਹੈ। ਪਰ ਇਹਦੇ ਨਾਲ ਨਾਲ ਮੁੱਖ ਮੰਤਰੀ ਜਿਸ ਤਰ੍ਹਾਂ ਨਾਲ ਹਰਕਤ ਦੇ ਵਿੱਚ ਆਏ ਨੇ, ਪੰਜਾਬ 'ਚ ਹੜਤਾਲ ਚੱਲ ਰਹੀ ਹੈ, ਸਾਨੂੰ ਪਤਾ ਹੈ, ਬੱਸਾਂ ਵਾਲਿਆਂ ਦੀ। ਔਰ ਜਿਹੜੀ ਬੱਸਾਂ ਦੀ ਹੜਤਾਲ ਹੈ ਰੋਡਵੇਜ਼ ਦੇ ਮੁਲਾਜ਼ਮਾਂ ਦੀ, ਉਹਨੂੰ ਲੈ ਕੇ ਮੁੱਖ ਮੰਤਰੀ ਬਹੁਤ ਸਖਤ ਹੈ। ਕੱਲ ਸਵੇਰੇ 4 ਵਜੇ ਕੁਰਾਲੀ ਦੇ ਬੱਸ ਸਟੈਂਡ ਤੇ ਮੁੱਖ ਮੰਤਰੀ ਚਲੇ ਗਏ ਬਿਨਾਂ ਸੁਰੱਖਿਆ ਦੇ। ਹਾਲਾਂਕਿ ਬਾਅਦ ਦੇ ਵਿੱਚ ਉੱਥੇ ਸੁਰੱਖਿਆ ਆਈ ਔਰ ਆਮ ਲੋਕਾਂ ਦੀਆਂ ਦਿੱਕਤਾਂ, ਮੁਸ਼ਕਲਾਂ ਸਮਝਣ ਦੀ ਕੋਸ਼ਿਸ਼ ਕੀਤੀ ਔਰ ਤੁਰੰਤ ਮੁੱਖ ਮੰਤਰੀ ਨੇ ਦਫ਼ਤਰ ਜਾ ਕੇ ਸਾਰੇ ਅਫਸਰਾਂ ਨੂੰ ਹਰਕਤ ਵਿੱਚ ਲਿਆਂਦਾ, ਸਾਰੇ ਮਹਿਕਮਿਆਂ ਦੇ। ਉਸ ਤੋਂ ਬਾਅਦ ਹੋਇਆ ਕੀ, ਦਰਜਨਾਂ ਰੋਡਵੇਜ਼ ਦੇ ਮੁਲਾਜ਼ਮ ਨੌਕਰੀ ਤੋਂ ਹਟਾ ਦਿੱਤੇ ਗਏ, ਉਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ, ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ ਔਰ ਬਹੁਤ ਥਾਵਾਂ ਤੇ ਉਹਨਾਂ ਨੂੰ ਸਪਸ਼ਟ ਤੌਰ ਤੇ ਦੱਸਿਆ ਗਿਆ ਕਿ ਜਦੋਂ ਤੁਸੀਂ ਇਸ ਰੂਟ ਤੇ ਬੱਸ ਨਹੀਂ ਚਲਾਈ ਤੇ punjab ਸਰਕਾਰ ਨੂੰ ਨੁਕਸਾਨ ਹੋਇਆ, ਔਰ ਉਹਨਾਂ ਦੀਆਂ ਨੌਕਰੀ ਦੀਆਂ ਸੇਵਾ ਸ਼ਰਤਾਂ ਦੀਆਂ ਧਾਰਾਵਾਂ ਨੂੰ ਆਧਾਰ ਬਣਾ ਕੇ ਕਈਆਂ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ। ਸੋ ਇਹਦੇ ਸੰਬੰਧ ਦੇ ਵਿੱਚ ਅਖਬਾਰਾਂ ਦੇ ਵਿੱਚ ਵੀ ਹੁਣ ਤੱਕ ਖਬਰਾਂ ਆ ਗਈਆਂ ਨੇ। ਸੋ ਹੜਤਾਲ ਕਈ ਜਗ੍ਹਾ ਹੋਈ punjab ਦੇ ਵਿੱਚ। ਸੋ ਹੜਤਾਲ ਦੌਰਾਨ ਦਰਜਨਾਂ ਆਗੂਆਂ ਤੇ ਵਰਕਰਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ ਹੈ। ਸੋ ਇਹਨਾਂ ਖਿਲਾਫ, ਕਈਆਂ ਖਿਲਾਫ ਕੇਸ ਦਰਜ ਕਰਕੇ ਉਹਨਾਂ ਨੂੰ ਵੱਖ-ਵੱਖ ਜੇਲ੍ਹਾਂ 'ਚ ਵੀ ਭੇਜਿਆ ਗਿਆ ਹੈ। 30 ਨਵੰਬਰ ਦੀ ਸਵੇਰ ਤੱਕ ਡਿਊਟੀ ਤੇ ਹਾਜ਼ਰ ਨਾ ਹੋਣ ਵਾਲੇ ਸੈਂਕੜੇ ਹੋਰ ਹੜਤਾਲੀ ਕਰਮਚਾਰੀਆਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ ਨੇ। ਸੋ ਉਧਰ ਪਟਿਆਲਾ ਦੀ ਪੁਲਿਸ ਬਾਰੇ ਕਿਹਾ ਜਾ ਰਿਹਾ ਕਿ ਉਹਨਾਂ ਨੇ 10 ਯੂਨੀਅਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਨੂੰ ਅਦਾਲਤ 'ਚ ਪੇਸ਼ ਕਰਨ ਤੋਂ ਬਾਅਦ ਜੇਲ੍ਹ ਭੇਜਿਆ ਗਿਆ। ਸੋ ਹੜਤਾਲ ਦੌਰਾਨ ਆਤਮਦਾਹ ਦੀਆਂ ਕੋਸ਼ਿਸ਼ਾਂ ਅਤੇ ਪੁਲਿਸ ਨਾਲ ਹੋਈਆਂ ਝੜਪਾਂ ਨੂੰ ਆਧਾਰ ਬਣਾ ਕੇ ਦਰਜਨਾਂ ਆਗੂਆਂ ਤੇ ਵਰਕਰਾਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ। ਸੋ punjab ਸਰਕਾਰ, ਕਿਉਂਕਿ ਲਗਾਤਾਰ ਦੂਜੇ ਦਿਨ ਵੀ ਬੱਸਾਂ ਦਾ ਚੱਕਾ ਜਾਮ ਰਿਹਾ ਔਰ ਕਈ ਜਿਹੜੇ ਮੁਲਾਜ਼ਮ ਨੇ ਜੇਲ੍ਹਾਂ 'ਚ ਭੇਜੇ ਗਏ ਨੇ ਔਰ ਸਰਕਾਰ ਨੇ ਕੰਮ ਤੇ ਨਾ ਪਰਤਣ ਵਾਲਿਆਂ ਨੂੰ, ਬਾਕੀਆਂ ਨੂੰ ਵੀ ਸੇਵਾਵਾਂ ਖਤਮ ਕਰਨ ਦੀ ਚੇਤਾਵਨੀ ਦਿੱਤੀ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਮੁਲਾਜ਼ਮ ਕੱਚੇ ਨੇ, ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਦੀਆਂ ਸੇਵਾ ਸ਼ਰਤਾਂ ਨੇ, ਉਹਨਾਂ ਦੇ ਆਧਾਰ ਤੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਸ ਮਾਮਲੇ ਦੇ ਉੱਤੇ ਮੀਟਿੰਗ ਵੀ ਹੈ ਅੱਜ। punjab ਦੇ ਜਿਹੜੇ ਮੰਤਰੀ ਨੇ ਲਾਲਜੀਤ singh ਭੁੱਲਰ, ਲਾਲਜੀਤ singh ਭੁੱਲਰ ਨੇ ਯੂਨੀਅਨ ਦੀ ਲੀਡਰਸ਼ਿਪ ਦੇ ਨਾਲ ਅੱਜ ਮੀਟਿੰਗ ਸੱਦੀ ਹੈ। ਸੋ ਅੱਜ ਦੀ ਮੀਟਿੰਗ ਤੋਂ ਬਾਅਦ ਨਵੇਂ ਫੈਸਲੇ ਵੀ ਆ ਸਕਦੇ ਨੇ, ਕੀ ਕੋਈ ਸਮਝੌਤਾ ਹੁੰਦਾ ਹੈ, ਕੋਈ ਆਪਸ 'ਚ ਸਹਿਮਤੀ ਬਣਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਸਾਨੂੰ ਯਾਦ ਹੈ ਜਦੋਂ ਪਟਵਾਰੀ ਵੱਡੀ ਪੱਧਰ ਤੇ ਹੜਤਾਲ ਤੇ ਗਏ ਸੀ ਤੇ ਜਦੋਂ ਰਜਿਸਟਰੀਆਂ ਵਾਲੇ ਜਿਹੜੇ ਅਫਸਰ ਸੀ ਉਹਨਾਂ ਨੇ ਜਦੋਂ ਰਜਿਸਟਰੀਆਂ ਕਰਨ ਤੋਂ ਹੜਤਾਲ ਤੇ ਚਲੇ ਗਏ ਸੀ ਤੇ punjab ਦੇ ਵਿੱਚ ਫਿਰ ਪਟਵਾਰੀ ਤੋਂ ਲੈ ਕੇ ਤਹਿਸੀਲਦਾਰ ਵੱਡੇ ਪੱਧਰ ਤੇ punjab ਸਰਕਾਰ ਨੇ ਉਹਨਾਂ ਦੇ ਤਬਾਦਲੇ ਕੀਤੇ ਸੀ। ਤੇ ਹੁਣ ਉਸੇ ਤਰ੍ਹਾਂ ਰੋਡਵੇਜ਼ ਦੇ ਮੁਲਾਜ਼ਮਾਂ ਦੇ ਖਿਲਾਫ ਵੀ punjab ਸਰਕਾਰ ਦੀ ਸਖਤੀ ਹੈ। ਸਰਕਾਰ ਦੀ ਇਸ ਸਖਤੀ ਤੋਂ ਕਿਤੇ ਨਾ ਕਿਤੇ ਲੋਕ ਵੀ ਖੁਸ਼ ਨੇ, ਕਿਉਂਕਿ ਲਗਾਤਾਰ ਔਰ ਆਏ ਦਿਨ ਜਿਹੜੀਆਂ ਹੋ ਰਹੀਆਂ ਹੜਤਾਲਾਂ ਨੇ ਉਹਨਾਂ ਕਰਕੇ ਆਮ ਲੋਕਾਂ ਨੂੰ ਵੀ ਕਾਫੀ ਜ਼ਿਆਦਾ ਦਿੱਕਤਾਂ ਹੁੰਦੀਆਂ ਸੀ। ਹਾਲਾਂਕਿ ਜਿਹੜੇ ਮੁਲਾਜ਼ਮ ਜਥੇਬੰਦੀਆਂ ਨੇ ਉਹਨਾਂ ਦੇ ਹੱਕਾਂ ਦੇ ਉੱਤੇ ਉਹਨਾਂ ਦਾ ਹੱਲ ਕਰਨਾ ਬਣਦਾ।
ਪਰ ਮੈਨੂੰ ਲੱਗਦਾ ਬਹੁਤ ਜ਼ਿਆਦਾ ਆਏ ਦਿਨ ਧਰਨੇ ਪ੍ਰਦਰਸ਼ਨ ਤੇ ਜਾਮ ਕਰਨੇ ਬੱਸਾਂ ਦੇ, ਸ਼ਾਇਦ ਉਹ ਲੋਕਾਂ ਨੂੰ ਜ਼ਿਆਦਾ ਪਸੰਦ ਨਹੀਂ ਆਉਂਦਾ ਔਰ ਭਗਵੰਤ ਮਾਨ ਇਸ ਗੱਲ ਨੂੰ ਸਮਝਦੇ ਨੇ। ਭਗਵੰਤ ਮਾਨ ਲੋਕਾਂ ਨਾਲ ਖੜ੍ਹ ਗਏ ਨੇ ਔਰ ਲੋਕਾਂ ਨੂੰ ਜਿਹੜੀ ਤਕਲੀਫ ਹੋ ਰਹੀ ਹੈ ਉਹਦੇ ਖਿਲਾਫ ਕਾਰਵਾਈ ਕਰ ਰਹੀ ਹੈ, ਜਿਸ ਕਰਕੇ ਜਿਹੜੇ ਮੁਲਾਜ਼ਮ ਨੇ, ਹੜਤਾਲੀ ਨੇ, ਉਹ ਕਿਤੇ ਨਾ ਕਿਤੇ ਇਕੱਲੇ ਪੈਂਦੇ ਨਜ਼ਰ ਆ ਰਹੇ ਨੇ। ਸੋ ਮੈਨੂੰ ਲੱਗਦਾ ਕਿ ਬੱਸਾਂ ਦੀ ਹੜਤਾਲ ਅੱਜ ਜਾਂ ਕੱਲ੍ਹ 'ਚ ਖਤਮ ਹੋ ਕੇ ਦੁਬਾਰਾ ਟ੍ਰੈਫਿਕ ਉਸੇ ਤਰ੍ਹਾਂ ਨਾਲ ਸੁਚਾਰੂ ਹੁੰਦੀ ਸਾਨੂੰ ਨਜ਼ਰ ਆਊਗੀ। ਸੋ ਭਗਵੰਤ ਮਾਨ ਐਕਟਿਵ ਹੋ ਗਏ ਨੇ ਅਚਾਨਕ ਔਰ ਇੱਕ ਤਰ੍ਹਾਂ ਨਾਲ ਪੂਰਾ ਕੰਟਰੋਲ ਉਹਨਾਂ ਨੇ 27 ਦੀਆਂ ਚੋਣਾਂ ਤੋਂ ਪਹਿਲਾਂ ਆਪਣੇ ਹੱਥ 'ਚ ਲੈ ਲਿਆ। ਬਾਕੀ ਵੇਖਦੇ ਹਾਂ ਹੋਰ ਕਿਹੜੇ-ਕਿਹੜੇ ਫੈਸਲੇ ਆਉਂਦੇ ਦਿਨਾਂ 'ਚੋਂ ਕਰਦੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਤੁਸੀਂ ਵਿਸਥਾਰ ਦੇ ਵਿੱਚ ਇਹਨਾਂ ਸਾਰੇ ਹੀ ਖਬਰਾਂ, ਇਹਨਾਂ ਖਾਸ ਮੁੱਦਿਆਂ ਦੇ ਉੱਪਰ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਖਾਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।